ਸੋ ਮੈਂ ਨਾ ਟਰੈਵਲ ਕਰਦਾ ਰਹਿੰਦਾ ਕਾਫੀ ਜ਼ਿਆਦਾ। ਮੈਨੂੰ ਨੇਚਰ ਦੇ ਵਿੱਚ ਗੱਲ ਕਰਾਂ ਤਾਂ ਮੈਨੂੰ ਗ੍ਰੀਨਰੀ ਬਹੁਤ ਪਸੰਦ ਹੈ, ਮੈਨੂੰ ਪੇੜ ਪਸੰਦ ਹੈ, ਮੈਨੂੰ ਨਦੀਆਂ ਪਸੰਦ ਹੈ। ਸੋ ਕਿਤੇ ਨਾ ਕਿਤੇ ਨਾ ਜਦੋਂ ਅਸੀਂ ਹੁਣ ਜਾ ਰਹੇ ਹਾਂ, ਟਰੈਵਲ ਕਰਦੇ ਜਾ ਰਹੇ ਹਾਂ, ਤਾਂ ਸਾਨੂੰ ਪਤਾ ਲੱਗ ਰਿਹਾ ਕਿ ਕਾਫੀ ਕੁਝ ਚੇਂਜ ਹੁੰਦਾ ਹੁੰਦਾ ਜਾ ਰਿਹਾ, ਪੇੜ ਘਟਦੇ ਜਾ ਰਹੇ ਆ, ਨਦੀਆਂ ਗੰਦੀਆਂ ਹੁੰਦੀਆਂ ਜਾ ਰਹੀਆਂ ਜਾਂ ਨਦੀਆਂ 'ਚ ਵਾਟਰ ਲੈਵਲ ਘਟਦਾ ਜਾ ਰਿਹਾ। ਸੋ ਅਸੀਂ ਪਲਾਨ ਕੀਤਾ ਕਿ ਜਿੱਦਾਂ ਅਸੀਂ ਬਾਈਕ ਤੇ ਜਾਂਦੇ ਹਾਂ, ਅੱਸੀ ਨੱਬੇ ਦੀ ਸਪੀਡ ਤੇ ਜਾਂਦੇ ਹਾਂ ਨਾ, ਸਾਨੂੰ ਪਤਾ ਨਹੀਂ, ਕੁਝ ਚੀਜ਼ਾਂ ਅਸੀਂ ਐਕਸਪਲੋਰ ਨਹੀਂ ਕਰ ਪਾਉਂਦੇ, ਲੋਕਾਂ ਨਾਲ ਗੱਲ ਨਹੀਂ ਕਰ ਪਾਉਂਦੇ। ਸੋ ਮੈਂ ਪਲਾਨ ਬਣਾਇਆ ਕਿ ਕੁਝ ਐਸਾ ਟ੍ਰਿਪ ਕੱਢਿਆ ਜਾਏ ਜਿਹੜਾ ਟਫ ਵੀ ਹੋ, ਜਿਹਦੇ ਵਿੱਚ ਮੇਰਾ ਪੋਟੈਂਸ਼ੀਅਲ ਵੀ ਚੈੱਕ ਹੋ ਜਾਏ ਕਿ ਮੇਰੇ 'ਚ ਕਿੰਨੀ ਪਾਵਰ ਹੈ, ਮੈਂ ਕੀ ਕਰ ਸਕਦਾ, ਐਂਡ ਸੈਕੰਡਲੀ ਅਸੀਂ ਲੋਕਾਂ ਨਾਲ ਗੱਲਬਾਤ ਕਰ ਪਾਈਏ। ਸੋ ਉਹਦੇ ਲਈ ਮੈਂ ਪਲਾਨ ਕੀਤਾ ਟ੍ਰਿਪ punjab to ladakh ਦਾ। ਸਫ਼ਰ ਪੂਰਾ ਕਰਕੇ ਆਏ ਹਾਂ, ਕਾਫੀ ਪਾਸਿਸ ਕੀਤੇ ਆ, ਜਿੱਦਾਂ ਅਸੀਂ top of the world Baralacha pass ਕੀਤਾ, ਜਿਹਦੀ ਹਾਈਟ ਸਤਾਰਾਂ ਹਜ਼ਾਰ ਨੌ ਸੌ ਹੈ, ਐਂਡ ਤੰਗਲੰਗਲਾ ਵਰਲਡ the twelfth highest ਪਾਸ ਹੈ, ਉਹਦੀ ਹਾਈਟ ਸਤਾਰਾਂ ਹਜ਼ਾਰ ਚਾਰ ਸੌ ਹੈ। ਸੋ ਆਲਮੋਸਟ ਇੰਨੇ ਹਾਈ ਪਾਸਿਸ ਕੀਤੇ ਆ, ਕਾਫੀ ਅ, ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਜ਼ਿਆਦਾਤਰ ਸਾਡਾ ਮੋਟਿਵ ਇਹੀ ਹੁੰਦਾ ਸੀ ਕਿ ਲੋਕਾਂ ਨਾਲ ਗੱਲਬਾਤ ਕਰੀਏ ਕਿ ਕਚਰਾ ਨਾ ਫੈਲਾਓ, ਪੇੜ ਜ਼ਿਆਦਾ ਲਗਾਓ। ਜੇ ਤੁਸੀਂ ਜ਼ਿਆਦਾ ਨਹੀਂ ਲਗਾ ਸਕਦੇ, ਐਟਲੀਸਟ ਇੱਕ ਆਪਣੇ ਘਰ ਦੇ ਨਾਲ ਬਾਹਰ ਪੇੜ ਲਗਾਓ। ਮੇਨ ਚੀਜ਼ ਮੈਂ ਨੋਟ ਕਰ ਰਿਹਾ ਸੀ ਨਾ, ਟਨਲਸ ਬਹੁਤ ਬਣ ਰਹੀਆਂ ਪਹਾੜਾਂ 'ਚ, ਟਨਲ ਬਹੁਤ ਬਣ ਰਹੀਆਂ ਤੇ ਇਸ ਚੀਜ਼ ਨੂੰ ਲੈ ਕੇ ਨਾ ਜਿਹੜੀ ਲੋਕਲ ਲੋਕ ਹੈ ਉਹ ਵੀ ਸਪੋਰਟਿਵ ਨਹੀਂ ਹੈ। ਗਵਰਨਮੈਂਟ ਚਾਹੁੰਦੀ ਹੈ ਕਿ ਤੁਹਾਡਾ ਸਫ਼ਰ ਕੰਫਰਟ ਹੋ ਜੇ ਪੂਰਾ, ਕਿ ਮਤਲਬ ਤੁਸੀਂ ਪਹਾੜਾਂ ਸਿੱਧਾ ਜਾਓ। ਬਟ ਜੋ ਅਸੀਂ ਪੁਰਾਣਾ ਸਫ਼ਰ ਦੀ ਗੱਲ ਕਰੀਏ ਤਾਂ ਪੁਰਾਣੇ ਸਫ਼ਰ 'ਚ ਤੁਸੀਂ ਨੇਚਰ ਨੂੰ ਇੰਜੋਏ ਕਰਦੇ ਜਾਂਦੇ ਸੀ ਕਿਉਂਕਿ ਗ੍ਰੀਨਰੀ ਹੁੰਦੀ ਸੀ। ਅੱਜ ਕੱਲ੍ਹ ਉਹ ਰੋਡ ਸਿੱਧਾ ਦੇ ਬਣਾ ਦਿੱਤੇ ਗਏ ਆ ਕਿ ਉਹ ਇਹ ਨਹੀਂ ਦੇਖਦੇ ਰਸਤੇ 'ਚ ਕੋਈ ਪਹਾੜ ਆ ਰਿਹਾ, ਪੇੜ ਵਾਲਾ ਆ ਰਿਹਾ। ਇਹ ਸਮਾਨ ਜਿੱਥੇ ਵੀ ਅਸੀਂ ਰੁਕਣਾ ਹੁੰਦਾ ਸੀ ਨਾ, ਤਾਂ ਲੋਕ ਕਹਿੰਦੇ ਸੀ ਕਿ ਫਟਾਫਟ ਲਾਹ ਲਓ ਸਮਾਨ ਤੇ ਰੱਖ ਦਿਓ। ਤੇ ਜਦੋਂ ਅਸੀਂ ਸਰ ਸਮਾਨ ਉਤਾਰਦੇ ਸੀ ਨਾ, ਉਹ ਪੰਜ ਮਿੰਟ ਦੇਖਦੇ ਰਹਿ ਜਾਂਦੇ ਸੀ ਇੱਦਾਂ ਕਿ ਇਹ ਇੰਨਾ ਸਮਾਨ ਸਾਈਕਲ ਤੇ ਸੀ। ਇਹ ਹੁਣ ਸਰ ਬੰਨਿਆ ਥੋੜਾ ਜਿਹਾ ਲੱਗ ਰਿਹਾ, ਜਦੋਂ ਅਸੀਂ ਸਮਾਨ ਉਤਾਰਦੇ ਹਾਂ ਨਾ ਸਰ, ਢੇਰ ਲੱਗ ਜਾਂਦਾ। ਇਹ ਸਾਡਾ ਸਲੀਪਿੰਗ ਬੈਗ ਹੈ।
ਅੱਛਾ।
ਹਾਂਜੀ, ਇਹ 'ਚ ਅਸੀਂ ਸੌਂਦੇ ਹਾਂ। ਸਲੀਪਿੰਗ ਬੈਗ ਜਦੋਂ ਠੰਡ ਹੁੰਦੀ ਹੈ ਨਾ, ਮਾਈਨਸ ਟੈਂਪਰੇਚਰ ਵਾਲਾ ਹੈ। ਤੇ ਸਾਡਾ ਕੈਂਪ ਹੋ ਰਿਹਾ ਸਰ, ਕੈਂਪ ਹੈ ਤੇ ਇਹ ਅਸੀਂ ਰੇਨ ਤੋਂ ਬਚਣ ਲਈ ਇਹ ਮੈਟ ਤੇ ਅਸੀਂ ਸੌਂਦੇ ਹਾਂ। ਬਾਕੀ ਕੱਪੜੇ ਤੇ ਜਿੱਦਾਂ ਬਰਤਨ ਵਗੈਰਾ, ਫੂਡ ਦਾ ਸਮਾਨ ਬਣਾਉਣ ਦਾ, ਉਹ ਸਾਰਾ ਇਦਾਂ। ਸੋ ਆਪਸ 'ਚ ਅਸੀਂ ਡਿਵਾਈਡ ਕਰਕੇ ਦੋ ਜਣੇ ਨਾ ਉਹ ਸਾਰਾ ਸਮਾਨ ਲੈ ਕੇ ਚੱਲੇ ਸੀ।
ਜੇ ਤੁਹਾਨੂੰ ਜ਼ਰੂਰਤ ਪੈਂਦੀ ਸੀ ਵੀ ਕਿਤੇ ਭੁੱਖ ਲੱਗੀ ਆ, ਤੁਸੀਂ ਰੋਟੀ ਪਾਣੀ ਆਪ ਹੀ ਬਣਾ ਕੇ ਉੱਥੇ, ਉਹ ਸਾਰਾ ਅਰੇਂਜਮੈਂਟ ਤੁਹਾਡੀ ਸਾਈਕਲ ਦੇ ਵਿੱਚ ਹੈ?
ਸਾਰਾ ਕੁਝ ਹੈ ਸਰ। ਤੇ ਸਾਨੂੰ ਇੱਕ ਪਰਸਨ ਮਿਲਿਆ ਪੰਜਾਹ ਪਲੱਸ ਏਜ ਦੇ, ਇੱਕ ਮਿਲੇ ਸੱਠ ਏਜ ਦੇ। ਸੋ ਇਦਾਂ ਇਦਾਂ ਦੇ ਜਦੋਂ ਪਰਸਨਸ ਮਿਲਦੇ ਆ ਨਾ, ਫਿਰ ਮੋਟੀਵੇਸ਼ਨ ਆਉਂਦੀ ਹੈ ਕਿ ਅਸੀਂ ਤਾਂ ਯੰਗ ਆ, ਜੇ ਇਹ ਇੰਨੀ ਏਜ 'ਚ ਆ ਕੇ ਆਲ ਇੰਡੀਆ ਟਰੈਵਲ ਕਰ ਸਕਦੇ ਆ ਤਾਂ ਅਸੀਂ ਤਾਂ ਹਜੇ ਯੰਗ ਏਜ 'ਚ ਅਸੀਂ ਕਿਉਂ ਨਹੀਂ ਕਰ ਸਕਦੇ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਲਗਾਤਾਰ punjab ਦੇ ਵਿੱਚ, punjab ਦੀ ਗੱਲ ਕਰੀਏ ਤਾਂ ਲਗਾਤਾਰ ਪੇੜ ਲਗਾਏ ਜਾ ਰਹੇ ਨੇ, ਰੁੱਖ ਲਗਾਏ ਜਾ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਗਰਮੀ ਪੈ ਰਹੀ ਹੈ, ਲੋਕ ਬੇਹਾਲ ਨੇ। ਉੱਥੇ ਹੀ ਲੋਕਾਂ ਨੇ ਤਾਂ punjab ਦੇ ਵਿੱਚ ਰੁੱਖ ਲਗਾਏ, ਲੋਕਾਂ ਨੂੰ ਅਵੇਅਰ ਕੀਤਾ, ਪਰ ਮੇਰੇ ਨਾਲ ਵੀਰ ਮੌਜੂਦ ਨੇ, ਇਹਨਾਂ ਨੇ punjab ਨੂੰ ਤਾਂ ਕੀਤਾ ਹੀ ਕੀਤਾ ਤੇ ਉਹਦੇ ਨਾਲ ਹੀ ਲੱਦਾਖ, ਜੰਮੂ ਕਸ਼ਮੀਰ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਇਹਨਾਂ ਨੇ ਲੋਕਾਂ ਨੂੰ ਅਵੇਅਰ ਕੀਤਾ, ਵਾਤਾਵਰਨ ਨੂੰ ਬਚਾਉਣ ਦੀ ਅਪੀਲ ਕੀਤੀ। ਗੱਲਬਾਤ ਕਰਦੇ ਹਾਂ। ਬਹੁਤ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਤੁਸੀਂ ਸਾਰੇ ਪਾਸੇ ਘੁੰਮ ਕੇ ਇੱਧਰ ਆ ਗਏ।
ਜੀ, ਬਹੁਤ ਮਿਹਰਬਾਨੀ ਸਰ।
ਕੀ ਨਾਮ ਹੈ?
ਮੇਰਾ ਨਾਮ ਜੀ ਗੋਲਡੀ ਹੈ, ਮੇਰਾ ਪੂਰਾ ਨਾਮ ਬਲਵਿੰਦਰ ਹੈ ਤੇ ਮੈਨੂੰ ਲੋਕ ਗੋਲਡੀ ਦੇ ਨਾਮ ਤੋਂ ਜਾਣਦੇ ਆ। ਸੋ ਮੈਂ ਨਾ ਟਰੈਵਲ ਕਰਦਾ ਰਹਿੰਦਾ ਕਾਫੀ ਜ਼ਿਆਦਾ। ਮੈਨੂੰ ਨੇਚਰ ਦੇ ਵਿੱਚ ਗੱਲ ਕਰਾਂ ਤਾਂ ਮੈਨੂੰ ਗ੍ਰੀਨਰੀ ਬਹੁਤ ਪਸੰਦ ਹੈ, ਮੈਨੂੰ ਪੇੜ ਪਸੰਦ ਹੈ, ਮੈਨੂੰ ਨਦੀਆਂ ਪਸੰਦ ਹੈ। ਸੋ ਕਿਤੇ ਨਾ ਕਿਤੇ ਨਾ ਜਦੋਂ ਅਸੀਂ ਹੁਣ ਜਾ ਰਹੇ ਹਾਂ, ਟਰੈਵਲ ਕਰਦੇ ਜਾ ਰਹੇ ਹਾਂ, ਤਾਂ ਸਾਨੂੰ ਪਤਾ ਲੱਗ ਰਿਹਾ ਕਿ ਕਾਫੀ ਕੁਝ ਚੇਂਜ ਹੁੰਦਾ ਹੁੰਦਾ ਜਾ ਰਿਹਾ, ਪੇੜ ਘਟਦੇ ਜਾ ਰਹੇ ਆ, ਨਦੀਆਂ ਗੰਦੀਆਂ ਹੁੰਦੀਆਂ ਜਾ ਰਹੀਆਂ ਜਾਂ ਨਦੀਆਂ 'ਚ ਵਾਟਰ ਲੈਵਲ ਘਟਦਾ ਜਾ ਰਿਹਾ। ਸੋ ਅਸੀਂ ਪਲਾਨ ਕੀਤਾ ਕਿ ਜਿੱਦਾਂ ਅਸੀਂ ਬਾਈਕ ਤੇ ਜਾਂਦੇ ਹਾਂ, ਅੱਸੀ ਨੱਬੇ ਦੀ ਸਪੀਡ ਤੇ ਜਾਂਦੇ ਹਾਂ ਨਾ, ਸਾਨੂੰ ਪਤਾ ਨਹੀਂ, ਕੁਝ ਚੀਜ਼ਾਂ ਅਸੀਂ ਐਕਸਪਲੋਰ ਨਹੀਂ ਕਰ ਪਾਉਂਦੇ, ਲੋਕਾਂ ਨਾਲ ਗੱਲ ਨਹੀਂ ਕਰ ਪਾਉਂਦੇ। ਸੋ ਮੈਂ ਪਲਾਨ ਬਣਾਇਆ ਕਿ ਕੁਝ ਐਸਾ ਟ੍ਰਿਪ ਕੱਢਿਆ ਜਾਏ ਜਿਹੜਾ ਟਫ ਵੀ ਹੋ, ਜਿਹਦੇ ਵਿੱਚ ਮੇਰਾ ਪੋਟੈਂਸ਼ੀਅਲ ਵੀ ਚੈੱਕ ਹੋ ਜਾਏ ਕਿ ਮੇਰੇ 'ਚ ਕਿੰਨੀ ਪਾਵਰ ਹੈ, ਮੈਂ ਕੀ ਕਰ ਸਕਦਾ, ਐਂਡ ਸੈਕੰਡਲੀ ਅਸੀਂ ਲੋਕਾਂ ਨਾਲ ਗੱਲਬਾਤ ਕਰ ਪਾਈਏ। ਸੋ ਉਹਦੇ ਲਈ ਮੈਂ ਪਲਾਨ ਕੀਤਾ ਟ੍ਰਿਪ punjab to ladakh ਦਾ। ਸੋ ਸਾਡਾ ਹੌਸਲਾ ਵਧਾਉਣ ਲਈ ਸਾਡੇ ਅ, Jasdev Sekhon sir, Assistant Commissioner of Municipal Corporation, ਉਹਨਾਂ ਨੇ ਸਾਡਾ ਫਲੈਗ ਆਫ ਕੀਤਾ, ਸਾਨੂੰ ਇੱਥੋਂ ਅ, ਵਿਦਾ ਕੀਤਾ ਪੋਜ਼ਿਟਿਵਿਟੀ ਦੇ ਨਾਲ ਕਿ ਤੁਸੀਂ ਕਰ ਸਕਦੇ, ਤੁਸੀਂ ਕਰਕੇ ਆਓ। ਸੋ ਹੌਸਲਾ ਲੈ ਕੇ ਅਸੀਂ ਲੱਦਾਖ ਵਧੇ ਅੱਗੇ ਤੇ ਸਫ਼ਰ ਪੂਰਾ ਕਰਕੇ ਆਏ ਹਾਂ। ਕਾਫੀ ਪਾਸਿਸ ਕੀਤੇ ਆ, ਜਿੱਦਾਂ ਅਸੀਂ top of the world Baralacha pass ਕੀਤਾ, ਜਿਹਦੀ ਹਾਈਟ ਸਤਾਰਾਂ ਹਜ਼ਾਰ ਨੌ ਸੌ ਹੈ, ਐਂਡ ਤੰਗਲੰਗਲਾ ਵਰਲਡ the twelfth highest ਪਾਸ ਹੈ, ਉਹਦੀ ਹਾਈਟ ਸਤਾਰਾਂ ਹਜ਼ਾਰ ਚਾਰ ਸੌ ਹੈ। ਸੋ ਆਲਮੋਸਟ ਇੰਨੇ ਹਾਈ ਪਾਸਿਸ ਕੀਤੇ ਆ, ਕਾਫੀ ਅ, ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਜ਼ਿਆਦਾਤਰ ਸਾਡਾ ਮੋਟਿਵ ਇਹੀ ਹੁੰਦਾ ਸੀ ਕਿ ਲੋਕਾਂ ਨਾਲ ਗੱਲਬਾਤ ਕਰੀਏ ਕਿ ਕਚਰਾ ਨਾ ਫੈਲਾਓ, ਪੇੜ ਜ਼ਿਆਦਾ ਲਗਾਓ, ਜੇ ਤੁਸੀਂ ਜ਼ਿਆਦਾ ਨਹੀਂ ਲਗਾ ਸਕਦੇ, ਐਟਲੀਸਟ ਇੱਕ ਆਪਣੇ ਘਰ ਦੇ ਨਾਲ ਬਾਹਰ ਪੇੜ ਲਗਾਓ। ਸੋ ਇਹ ਕੁਝ ਮੋਟਿਵ ਰਿਹਾ ਤੇ ਮੇਨ ਮੈਂ ਇਹ ਕਹਿਣਾ ਚਾਹੂੰਗਾ, ਜਿੱਦਾਂ ਕਾਫੀ ਸਟੇਟਸ ਦੀਆਂ ਗਵਰਨਮੈਂਟ ਕਰ ਕਰ ਰਹੀਆਂ ਤੁਹਾਡੇ ਲਈ ਕਿ ਪੇੜ ਲਗਾ ਰਹੀਆਂ, ਤੁਸੀਂ ਦੇਖ ਰਹੇ ਹੋਣੇ ਕਾਫੀ ਜ਼ਿਆਦਾ ਮਿਨਿਸਟਰ ਵੀ, ਆਪਣੇ ਪੰਜਾਬ ਦੇ ਮਿਨਿਸਟਰ ਵੀ ਬਹੁਤ ਸਪੋਰਟ ਕਰ ਰਹੇ ਇਸ ਚੀਜ਼ ਨੂੰ ਕਿ ਗ੍ਰੀਨ ਲਗਾਓ, ਗ੍ਰੀਨ ਕਰੋ, ਕਿਉਂਕਿ ਕਲਾਈਮੇਟ ਬਹੁਤ ਜ਼ਿਆਦਾ ਚੇਂਜ ਹੋ ਰਿਹਾ।
ਅੱਛਾ, ਸਫ਼ਰ ਕਿਸ ਤਰ੍ਹਾਂ ਦਾ ਰਿਹਾ? ਲੁਧਿਆਣਾ ਤੋਂ ਤੁਸੀਂ ਪੰਜਾਬ ਦੇ ਲੁਧਿਆਣਾ ਸ਼ਹਿਰ ਤੋਂ ਇੱਕ ਨਿਕਲਦੇ ਹੋ, ਉਸ ਤੋਂ ਬਾਅਦ ਲੱਦਾਖ ਜਾਂਦੇ ਹੋ, ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਤੇ ਜਾਂਦੇ ਹੋ, ਕਿੱਥੇ ਕਿੱਥੇ ਗਏ ਤੇ ਉਹ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਸਰ, ਇੱਥੋਂ ਅਸੀਂ ਲੁਧਿਆਣੇ ਤੋਂ ਸਫ਼ਰ ਸਟਾਰਟ ਕੀਤਾ ਸੀਗਾ ਤੇ ਲੁਧਿਆਣੇ ਤੋਂ ਪਠਾਨਕੋਟ ਹੁੰਦੇ ਹੋਏ ਅਸੀਂ ਜੰਮੂ ਗਏ, ਸ਼੍ਰੀਨਗਰ। ਸੋ ਪਹਿਲਾ ਪਾਸ ਜੋ ਜ਼ਿਲ੍ਹਾ ਸੀ, ਉਹ ਹਾਈਐਸਟ ਪਾਸ ਅਸੀਂ ਕ੍ਰਾਸ ਕੀਤਾ। Then ਉਸ ਤੋਂ ਬਾਅਦ ਤਿੰਨ ਪਾਸਿਸ ਕ੍ਰਾਸ ਕਰਨ ਤੋਂ ਬਾਅਦ ਅਸੀਂ ਫਾਈਨਲੀ ਲੇਹ ਪਹੁੰਚੇ। ਤੇ ਸੋ ਜੋ ਸਭ ਤੋਂ ਟਫ ਪਾਰਟ ਸੀਗਾ, ਉਹ ਸੀਗਾ ਸਾਡਾ ਖਰਦੁੰਗਲਾ ਪਾਸ, ਕਿਉਂਕਿ ਉੱਥੇ ਬਾਈਕਰਸ ਵੀ ਜਾਣ ਤੋਂ ਡਰਦੇ ਆ। ਉਹਦਾ ਰੀਜ਼ਨ ਇਹ ਹੈ ਕਿ ਇੱਕ ਤਾਂ ਉਹ ਪੰਜਾਹ ਕਿਲੋਮੀਟਰ ਪੈਂਦਾ ਲੇਹ ਤੋਂ ਆਲਮੋਸਟ, ਰਾਸਤਾ ਆਫ ਰੋਡ ਹੈ, ਐਂਡ ਸੈਕੰਡ ਥਿੰਗ ਇਹ ਹੈ ਕਿ ਕਲਾਈਮ ਬਹੁਤ ਜ਼ਿਆਦਾ ਹੈ ਤੇ ਡਿਫਿਕਲਟੀਜ਼ ਆਬਵੀਅਸਲੀ ਆਪਾਂ ਲੱਦਾਖ ਜਾਵਾਂਗੇ ਤਾਂ ਸਾਨੂੰ ਆਕਸੀਜਨ ਦੀ ਆਏਗੀ। ਮੈਂ ਲਾਸਟ ਟਾਈਮ ਬਾਈਕ ਤੇ ਗਿਆ ਸੀਗਾ ਤੇ ਸਾਨੂੰ ਬਹੁਤ ਆਕਸੀਜਨ ਦੀ ਦਿੱਕਤ ਆਈ। ਸੋ ਤਾਂ ਸਾਡੇ ਮਨ 'ਚ ਮੇਨ ਇਹ ਚੀਜ਼ ਸੀ ਕਿ ਸਾਡਾ ਮੇਨ ਟਾਰਗੇਟ ਖਰਦੁੰਗਲਾ ਹੈ।
ਅੱਛਾ, ਸਾਈਕਲ ਤੋਂ ਕਿਉਂ ਸਾਈਕਲ ਤੋਂ ਕਿਉਂ ਸੋਚਿਆ ਵੀ ਸਾਈਕਲ ਤੇ ਜਾਣਾ ਚਾਹੀਦਾ, ਵੀ ਕਿਉਂ ਅ, ਤੁਸੀਂ ਨਾਲ ਆਪਣੇ ਸ- ਸਾਥੀ ਨੂੰ ਵੀ ਲੈ ਕੇ ਗਏ?
ਸਰ, ਮੇਰਾ ਮੇਨ ਪੋਟੈਂਸ਼ੀਅਲ, ਮਤਲਬ ਮੇਰਾ ਮੇਨ ਟਾਰਗੇਟ ਇਹ ਸੀਗਾ ਕਿ ਮੈਂ ਆਪਣਾ ਪੋਟੈਂਸ਼ੀਅਲ ਚੈੱਕ ਕਰਾਂ ਕਿ ਮੈਂ ਇਹ ਕਰ ਸਕਦਾ ਕਿ ਨਹੀਂ। ਐਂਡ ਸੈਕੰਡ, ਜਦੋਂ ਆਪਾਂ ਬਾਹਰ ਸਾਈਕਲ ਤੇ ਨਿਕਲਾਂਗੇ ਨਾ, ਜਿੱਦਾਂ ਮੈਂ ਹੁਣ ਵੀ ਸਾਈਕਲ ਤੇ ਆਇਆ, ਸਾਡੇ ਚ ਰਸਤੇ 'ਚ ਆਂਦੇ ਆਂਦੇ ਬਹੁਤ ਲੋਕਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਪੁੱਛਿਆ ਕਿੱਦਾਂ ਆਏ, ਕਿੱਦਾਂ ਗਏ। ਸੋ ਅਸੀਂ ਜਿੱਥੇ ਵੀ ਜਾ ਰਹੇ ਸੀ ਨਾ ਸਾਈਕਲ ਤੇ, ਲੋਕ ਤੁਹਾਨੂੰ ਸਪੋਰਟ ਕਰਦੇ, ਤੁਹਾਡੇ ਨਾਲ ਆਪ ਗੱਲ ਕਰਨ ਆਉਂਦੇ ਆ। ਜੇ ਤੁਸੀਂ ਗਾ- ਕਾਰ 'ਚ ਜਾਂਦੇ ਹੋ, ਬਾਈਕ ਤੇ ਜਾਂਦੇ ਹੋ, ਤਾਂ ਕੋਈ ਨਹੀਂ ਪੁੱਛਦਾ।
ਅੱਛਾ, ਨਜ਼ਰ ਕੀ ਕੀ ਆਇਆ? ਤੁਸੀਂ ਆਪਣੇ ਪੰਜਾਬ ਤੋਂ ਬਾਹਰ ਗਏ, ਉੱਥੇ ਅ, ਵਾਤਾਵਰਣ ਨੂੰ ਲੈ ਕੇ ਕੀ ਨਜ਼ਰ ਆਇਆ, ਕੀ ਅਪੀਲ ਕੀਤੀ ਉਹਨਾਂ ਨੂੰ?
ਸਰ, ਨਜ਼ਰ ਮੈਨੂੰ ਜੋ ਮੇਨ ਚੀਜ਼ ਮੈਂ ਨੋਟ ਕਰ ਰਿਹਾ ਸੀ ਨਾ, ਟਨਲਸ ਬਹੁਤ ਬਣ ਰਹੀਆਂ ਪਹਾੜਾਂ 'ਚ, ਟਨਲ ਬਹੁਤ ਬਣ ਰਹੀਆਂ ਤੇ ਇਸ ਚੀਜ਼ ਨੂੰ ਲੈ ਕੇ ਨਾ ਜਿਹੜੀ ਲੋਕਲ ਲੋਕ ਹੈ ਉਹ ਵੀ ਸਪੋਰਟਿਵ ਨਹੀਂ ਹੈ। ਗੌਰਮੈਂਟ ਚਾਹੁੰਦੀ ਹੈ ਕਿ ਤੁਹਾਡਾ ਸਫ਼ਰ ਕੰਫਰਟ ਹੋ ਜਾਏ ਪੂਰਾ, ਕਿ ਮਤਲਬ ਤੁਸੀਂ ਪਹਾੜਾਂ ਸਿੱਧਾ ਜਾਓ। ਬਟ ਜੋ ਅਸੀਂ ਪੁਰਾਣਾ ਸਫ਼ਰ ਦੀ ਗੱਲ ਕਰੀਏ ਤਾਂ ਪੁਰਾਣੇ ਸਫ਼ਰ 'ਚ ਤੁਸੀਂ ਨੇਚਰ ਨੂੰ ਇੰਜੋਏ ਕਰਦੇ ਜਾਂਦੇ ਸੀ ਕਿਉਂਕਿ ਗ੍ਰੀਨਰੀ ਹੁੰਦੀ ਸੀ। ਅੱਜ ਕੱਲ੍ਹ ਉਹ ਰੋਡ ਸਿੱਧਾ ਦੇ ਬਣਾ ਦਿੱਤੇ ਗਏ ਆ ਕਿ ਉਹ ਇਹ ਨਹੀਂ ਦੇਖਦੇ ਰਸਤੇ 'ਚ ਕੋਈ ਪਹਾੜ ਆ ਰਿਹਾ, ਪੇੜ ਵਾਲਾ ਆ ਰਿਹਾ ਜਾਂ ਕੋਈ ਏਰੀਆ, ਉਹਨੂੰ ਖਤਮ ਕਰਕੇ ਨਾ। ਈਵਨ ਤੁਸੀਂ ਫੋਰਨ ਕੰਟਰੀਜ਼ ਦੇਖਦੇ ਹੋ ਤਾਂ ਇੱਕ ਪੇੜ ਵੀ ਜੇ ਰੋਡ ਤੇ ਲੱਗਿਆ ਹੁੰਦਾ ਨਾ, ਉਹ ਰੋਡ ਘੁਮਾ ਦਿੰਦੇ ਆ।
ਹੂੰ ਪੇੜ ਨਹੀਂ ਕੱਟਦੇ ਉੱਥੋਂ।
ਇੱਥੇ ਪੇੜ ਨਹੀਂ ਕੱਟਦੇ ਜੀ, ਉਹ ਪੇੜ ਨਹੀਂ ਕੱਟਦੇ।
ਹਾਂ।
ਉਹਨਾਂ ਨੂੰ ਪਤਾ ਪੇੜ ਦੀ ਵੈਲਿਊ ਕੀ ਹੈ।
ਹੂੰ
ਇੱਥੇ ਸਰ ਇਹੀ ਚੀਜ਼ ਹੈ ਕਿ ਪੇੜ ਦੀ ਵੈਲਿਊ ਥੋੜੀ ਘੱਟ ਹੈ।
ਹੂੰ
ਗੌਰਮੈਂਟ ਇਸ ਚੀਜ਼ ਨੂੰ ਲੈ ਕੇ ਇਨੀਸ਼ੀਏਟ ਲੈ ਰਹੀ ਹੈ। ਗੌਰਮੈਂਟ ਕਹਿ ਰਹੀ ਹੈ ਕਿ ਨਹੀਂ, ਪੇੜ ਲਗਾਓ। ਆਪ ਵੀ ਸਾਡੇ ਜਿਹੜੇ ਆਪਣੇ ਸੀ ਐਮ ਸਾਹਿਬ ਹੈ, ਉਹ ਵੀ ਇਨੀਸ਼ੀਏਟ ਲੈ ਰਹੇ ਆ ਕਿ ਪੇੜ ਲਗਾ ਰਹੇ ਆ, ਆਪ ਜਾ ਰਹੇ ਆ ਨਾਲ। ਬਟ ਮੈਂ ਇਹ ਕਹਿਣਾ ਚਾਹੂੰਗਾ, ਜੇ ਆਮ ਲੋਕ ਨਹੀਂ ਨਾ ਉਹਨਾਂ ਨੂੰ ਸਪੋਰਟ ਕਰੂਗੇ, ਜੇ ਆਮ ਲੋਕ ਹੀ ਨਹੀਂ ਆਪ ਪੇੜ ਲਗਾਉਗੇ, ਤਾਂ ਫਿਰ ਗੌਰਮੈਂਟ ਇਕੱਲੀ ਕੁਝ ਨਹੀਂ ਕਰ ਸਕਦੀ।
ਹੂੰ, ਅੱਛਾ, ਕੀ ਕੀ ਸੇਫਟੀ ਆਪਣੇ ਨਾਲ ਲੈ ਕੇ ਗਏ ਸੀ? ਸਾਈਕਲ ਤਾਂ ਸਾਨੂੰ ਨਜ਼ਰ ਆ ਰਹੀ ਹੈ ਹੁਣ, ਤਾਂ ਸੇਫਟੀ ਕੀ ਕੀ ਲੈ ਕੇ ਗਏ ਸੀ?
ਸਰ, ਇਹ ਨਾ ਸਮਾਨ ਜਿਹੜਾ ਹੈ, ਮੈਂ ਤੁਹਾਨੂੰ ਦੱਸਦਾ ਇੱਕ ਹਾਸੇ ਵਾਲੀ ਗੱਲ।
ਹੂੰ
ਇਹ ਸਮਾਨ ਜਿੱਥੇ ਵੀ ਅਸੀਂ ਰੁਕਣਾ ਹੁੰਦਾ ਸੀ ਨਾ, ਤਾਂ ਲੋਕ ਕਹਿੰਦੇ ਸੀਗੇ ਫਟਾਫਟ ਲਾਹ ਲਓ ਸਮਾਨ ਤੇ ਰੱਖ ਦਿਓ।
ਹਾਂ ਹਾਂ
ਤੇ ਜਦੋਂ ਅਸੀਂ ਸਰ ਸਮਾਨ ਉਤਾਰਦੇ ਸੀ ਨਾ, ਉਹ ਪੰਜ ਮਿੰਟ ਦੇਖਦੇ ਰਹਿ ਜਾਂਦੇ ਸੀ ਇੱਦਾਂ ਕਿ ਇਹ ਇੰਨਾ ਸਮਾਨ ਸਾਈਕਲ ਤੇ ਸੀ।
ਹਾਂ
ਇਹ ਹੁਣ ਸਰ ਬੰਨਿਆ ਥੋੜਾ ਜਿਹਾ ਲੱਗ ਰਿਹਾ, ਜਦੋਂ ਅਸੀਂ ਸਮਾਨ ਉਤਾਰਦੇ ਹਾਂ ਨਾ ਸਰ, ਢੇਰ ਲੱਗ ਜਾਂਦਾ। ਇਹ ਸਾਡਾ ਸਲੀਪਿੰਗ ਬੈਗ ਹੈ।
ਅੱਛਾ।
ਹਾਂਜੀ, ਇਹ 'ਚ ਅਸੀਂ ਸੌਂਦੇ ਹਾਂ, ਸਲੀਪਿੰਗ ਬੈਗ, ਜਦੋਂ ਠੰਡ ਹੁੰਦੀ ਹੈ ਨਾ, ਮਾਈਨਸ ਟੈਂਪਰੇਚਰ ਵਾਲਾ।
ਹਾਂ
ਤੇ ਸਾਡਾ ਕੈਂਪ ਹੋ ਰਿਹਾ ਸਰ, ਕੈਂਪ ਹੈ। ਤੇ ਇਹ ਅਸੀਂ ਰੇਨ ਤੋਂ ਬਚਣ ਲਈ ਇਹ ਮੈਟ ਤੇ ਅਸੀਂ ਸੌਂਦੇ ਹਾਂ। ਬਾਕੀ ਕੱਪੜੇ ਤੇ ਜਿੱਦਾਂ ਬਰਤਨ ਵਗੈਰਾ, ਫੂਡ ਦਾ ਸਮਾਨ ਬਣਾਉਣ ਦਾ, ਉਹ ਸਾਰਾ ਇੱਦਾਂ। ਸੋ ਆਪਸ 'ਚ ਅਸੀਂ ਡਿਵਾਈਡ ਕਰਕੇ ਦੋ ਜਣੇ ਨਾ ਉਹ ਸਾਰਾ ਸਮਾਨ ਲੈ ਕੇ ਚੱਲੇ ਸੀ।
ਅੱਛਾ, ਜੇ ਤੁਹਾਨੂੰ ਜ਼ਰੂਰਤ ਪੈਂਦੀ ਸੀ ਵੀ ਕਿਤੇ ਭੁੱਖ ਲੱਗੀ ਆ, ਤੁਸੀਂ ਰੋਟੀ ਪਾਣੀ ਆਪ ਹੀ ਬਣਾ ਕੇ ਉੱਥੇ, ਉਹ ਸਾਰਾ ਅਰੇਂਜਮੈਂਟ ਤੁਹਾਡੀ ਇਸ ਸਾਈਕਲ ਦੇ ਵਿੱਚ ਹੈ।
ਆਪ ਹੀ ਬਣਾ ਲੈਂਦੇ, ਸਾਰਾ ਕੁਛ ਹੈ ਸਰ।
ਇੱਕ ਵਾਰ ਪ੍ਰਿੰਸ, ਇੱਕ ਵਾਰੀ ਅ, ਸਾਈਕਲ ਦਿਖਾਓ, ਅ, ਸਾਡੇ ਵਿਊਅਰਸ ਨੂੰ ਵੀ ਦਿਖਾਈਏ ਕਿ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਇੰਨਾ ਕੁਝ ਹੋਏਗਾ, ਬਟ ਹੈਗਾ ਹੈ, ਸਾਰਾ ਕੁਝ ਹੈਗਾ ਇਹਦੇ 'ਚ। ਇਹ ਦੇਖੋ, ਅ, ਦੋਨੇ ਸਾਈਕਲ ਹੈਗੇ ਨੇ ਬਈ, ਡਿਵਾਈਡ ਕੀਤਾ ਹੋਇਆ ਇਹਨਾਂ ਨੇ ਸਾਰਾ ਸਮਾਨ।
ਦੋਨੋਂ ਸਾਈਕਲਾਂ
ਜੇ ਇਹਨਾਂ ਨੂੰ ਕਿਤੇ ਸੋਣਾ ਹੈਗਾ ਤੇ ਸੋ ਵੀ ਜਾਂਦੇ ਸੀ।
ਸਾਨੂੰ ਕੋਈ ਇਹਦਾ ਨਟ ਢਿੱਲਾ ਹੁੰਦਾ ਸੀ, ਅਸੀਂ ਉਹਦੇ ਲਈ ਵੀ ਐਲਕੀ ਸੈੱਟ ਪੂਰਾ ਲੈ ਕੇ ਗਏ ਹਾਂ।
ਹਾਂ ਹਾਂ
ਜੇ ਬਾਈ ਚਾਂਸ ਰੱਬ ਨਾ ਕਰੇ ਪੈਂਚਰ ਹੋ ਜਾਏ ਤਾਂ ਸਾਡੇ ਕੋਲ ਉਹਦਾ ਵੀ ਸਮਾਨ ਸੀਗਾ।
ਹੂੰ
ਟਿਊਬ ਚੇਂਜ ਕਰਨੀ ਪੜੇ, ਸਾਡੇ ਕੋਲ ਉਹ ਵੀ ਸੀ।
ਰਸਤੇ 'ਚ ਕੋਈ ਇਦਾਂ ਦੀ ਦਿੱਕਤ ਆਈ ਪੈਂਚਰ ਵਗੈਰਾ ਦੀ?
ਹਾਂਜੀ ਸਰ, ਬਹੁਤ ਮਤਲਬ ਨਟਸ ਵਗੈਰਾ ਕਾਫੀ ਡਾਊਨ, ਕਿਉਂਕਿ ਆਫ ਰੋਡ ਕਰਦੇ ਆ ਨਾ, ਸਾਈਕਲ ਬਹੁਤ ਵਾਈਬ੍ਰੇਟ ਤੇ ਰਹਿੰਦੀ ਹੈ ਤੇ ਸਾਡੇ ਕਾਫੀ ਜ਼ਿਆਦਾ। ਇਹ ਵਨ ਤੁਸੀਂ ਹੁਣ ਦੇਖੋਗੇ ਸਟੈਂਡ ਦੋਨਾਂ ਦੇ ਟੁੱਟੇ ਹੋਏ ਆ, ਦੇਖੋ।
ਹਾਂ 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 ਹਾਂ
ਤੇ ਅਸੀਂ ਸੈਲੋ ਟੇਪ ਨਾਲ ਉਹ ਜਸਟ ਇਦਾਂ ਹੋਲਡ ਕੀਤੇ ਹੋਏ ਆ ਕਿ ਉਹ ਨੀਚੇ ਨਾ ਲੱਗਣ। ਸੋ ਦਿੱਕਤਾਂ ਤਾਂ ਸਰ ਆਉਂਦੀਆਂ ਹੀ ਹੈ, ਬਟ ਜਿੰਨਾ ਅਸੀਂ ਆਪਣੇ ਵੱਲੋਂ ਬਚਾ ਸਕਦੇ ਸੀ ਉਨਾ ਬਚਾਇਆ। ਬਟ ਇਹ ਹੈ ਕਿ ਪੰਚਰ ਵਗੈਰਾ ਨਹੀਂ ਹੋਇਆ ਕੁਝ ਵੀ।
ਪਰ ਐ- ਐਡਾ ਹੌਸਲਾ ਕਿੱਥੋਂ ਲੈ ਆਏ? ਅੱਜ ਕੱਲ੍ਹ ਤਾਂ ਲੋਕ ਬਾਈਕਾਂ ਤੋਂ, ਗੱਡੀਆਂ ਤੋਂ ਜਾਣ ਵੀ ਟਾਈਮ ਹੀ ਨਹੀਂ ਹੈਗਾ ਇਹਨਾਂ ਕੋਲ ਨਾ, ਹੌਸਲਾ ਕਿੱਥੋਂ ਲੈ ਆਏ ਤੁਸੀਂ?
ਸਰ, ਮੇਰੇ ਹਿਸਾਬ ਨਾਲ ਦੇਖੋ, ਪੈਸ਼ਨ ਸਭ ਤੋਂ ਵੱਡੀ ਚੀਜ਼ ਹੈ। ਜੇ ਤੁਹਾਨੂੰ ਕਿਸੇ ਚੀਜ਼ ਦਾ ਪੈਸ਼ਨ ਹੈ ਨਾ, ਫਿਰ ਤੁਸੀਂ ਡਰਦੇ ਨਹੀਂ ਹੋ ਕੁਝ ਵੀ ਕਰਨ ਤੋਂ। ਇੱਕ ਹੌਬੀ ਹੁੰਦੀ ਹੈ, ਲੋਕ ਸੋਚਦੇ ਆ ਕਿ ਇਹ ਸਾਡੀ ਹੌਬੀ ਹੈ, ਸਾਡਾ ਪੈਸ਼ਨ ਹੈ, ਲੇਕਿਨ ਪੈਸ਼ਨ ਮੈਂ ਕਹੂੰਗਾ ਪਾਗਲਪਨ ਨੂੰ। ਜੋ ਬੰਦਾ ਇੱਕ ਵਾਰ ਲੱਦਾਖ ਜਾਏਗਾ, ਉਹਨੂੰ ਸਮਝ ਆਏਗਾ। ਅਸੀਂ ਤਾਂ ਕੁਝ ਵੀ ਨਹੀਂ ਸਰ, ਸਾਨੂੰ ਪਰਸਨ ਮਿਲੇ ਬਹੱਤਰ ਏਜ ਦੇ, ਇਟਲੀ, ਹੰਗਰੀ ਤੋਂ, ਤੇ ਸਾਨੂੰ ਇੱਕ ਪਰਸਨ ਮਿਲਿਆ ਪੰਜਾਹ ਪਲੱਸ ਏਜ ਦੇ, ਇੱਕ ਮਿਲੇ ਸੱਠ ਏਜ ਦੇ।
ਹੂੰ
ਸੋ ਇੱਦਾਂ ਇੱਦਾਂ ਦੇ ਜਦੋਂ ਪਰਸਨਸ ਮਿਲਦੇ ਆ ਨਾ, ਫਿਰ ਮੋਟੀਵੇਸ਼ਨ ਆਉਂਦੀ ਹੈ ਕਿ ਅਸੀਂ ਤਾਂ ਯੰਗ ਆ, ਜੇ ਇਹ ਇੰਨੀ ਏਜ 'ਚ ਆ ਕੇ ਆਲ ਇੰਡੀਆ ਟਰੈਵਲ ਕਰ ਸਕਦੇ ਆ ਤਾਂ ਅਸੀਂ ਤਾਂ ਹਜੇ ਯੰਗ ਏਜ 'ਚ ਅਸੀਂ ਕਿਉਂ ਨਹੀਂ ਕਰ ਸਕਦੇ?
ਹੂੰ ਅੱਛਾ, ਕੀ ਅਪੀਲ ਕਰੋਗੇ ਆਪਣੇ ਇਹੋ ਜਿਹੇ ਯੰਗ ਲੋਕਾਂ ਨੂੰ, ਕਿਉਂਕਿ ਬਹੁਤ ਗਿਣਵੇਂ ਚੁਣਵੇਂ ਲੋਕ ਨੇ ਇੱਦਾਂ ਦੇ?
ਸਰ, ਮੇਰਾ ਦੇਖੋ ਮੇਨ ਕਹਿਣਾ ਇਹ ਹੈ ਕਿ ਅੱਜ ਕੱਲ੍ਹ ਜਿੱਦਾਂ ਲੋਕ ਹੈ ਨਾ, ਅੱਜ ਕੱਲ੍ਹ ਲੋਕ ਹੈ ਉਹ ਸਿਰਫ ਫੋਨ 'ਚ ਵੜੇ ਹੋਏ ਆ, ਲਾਈਕ ਉਹਨਾਂ ਨੂੰ ਹਰ ਚੀਜ਼ ਬਸ ਫੋਨ 'ਚ ਚਾਹੀਦੀ ਹੈ ਅਤੇ ਉਹ ਆਪ ਐਫਰਟ ਨਹੀਂ ਲਗਾਉਣਾ ਚਾਹੁੰਦੇ।
ਹੂੰ
ਜਿੱਦਾਂ ਪਾਣੀ ਦਾ ਗਲਾਸ ਵੀ ਆਪ ਚੱਕ ਕੇ ਨਹੀਂ ਪੀਂਦੇ।
ਹੂੰ
ਸੇ ਉਹਨਾਂ ਦੇ ਜੇ ਪੇਰੈਂਟਸ ਉਹਨਾਂ ਨੂੰ ਸ਼ੁਰੂ ਤੋਂ ਮੋਟੀਵੇਟ ਕਰਨ, ਉਹ ਦੱਸਣ, ਜਿੱਦਾਂ ਮੇਰੇ ਪਾਪਾ ਸ਼ੁਰੂ ਤੋਂ ਸਟੋਰੀਜ਼ ਦੱਸਦੇ ਸੀ, ਅਸੀਂ ਪਿੰਡ 'ਚ ਇੰਨੀ ਦੂਰ ਪਾਣੀ ਲੈਣ ਜਾਂਦੇ ਸੀ, ਅਸੀਂ ਕਰਦੇ, ਸਾਡੇ ਮਾਇੰਡ 'ਚ ਨਾ ਸ਼ੁਰੂ ਤੋਂ ਚੀਜ਼ਾਂ ਬਸੀਆਂ ਹੋਈਆਂ ਕਿ ਸਾਡੇ ਜੇ ਪੇਰੈਂਟਸ ਇੰਨੇ ਹਾਰਡ ਵਰਕਿੰਗ ਰਹੇ ਆ, ਐਟਲੀਸਟ ਅਸੀਂ ਉਹਨਾਂ ਤੋਂ ਇੱਕ ਕਦਮ ਤਾਂ ਉੱਤੇ ਹੋਈਏ, ਹੈ ਨਾ।
ਹੂੰ ਹੂੰ
ਹਰ ਬੱਚੇ ਦਾ ਸੁਪਨਾ ਹੁੰਦਾ ਕਿ ਪੇਰੈਂਟਸ ਕੱਲ੍ਹ ਨੂੰ ਪ੍ਰਾਊਡ ਕਰਨ।
ਹੂੰ ਬੂਟੇ ਲਗਾ ਕੇ ਵੀ ਆਏ ਹੋ ਉੱਥੇ?
ਸੋ ਬਸ ਇਹ ਚੀਜ਼ ਨੂੰ। ਹਾਂਜੀ,
ਬੂਟੇ ਲਗਾ ਕੇ ਵੀ ਆਏ ਹੋ?
ਨਹੀਂ ਸਰ, ਅਗਲਾ ਜੋ ਅਸੀਂ ਪਲਾਨ ਕਰ ਰਹੇ ਹਾਂ, ਇਹੀ ਕਰ ਰਹੇ ਹਾਂ। ਅਸੀਂ ਇਸ ਵਾਰ ਵੀ ਇਹੀ ਪਲਾਨ ਕੀਤਾ ਸੀ ਕਿ ਇੱਥੋਂ ਬੂਟੇ ਲਗਾਉਂਦੇ ਜਾਈਏ, ਬਟ ਉਹਦੇ ਲਈ ਨਾ ਲਿੰਕਸ ਹੋਣੇ ਚਾਹੀਦੇ ਆ ਨਰਸਰੀਜ਼ ਵਗੈਰਾ ਦੇ ਸਾਰਿਆਂ ਦੇ। ਉਹ ਅਸੀਂ ਬਣਾ ਰਹੇ ਹਾਂ ਲਿੰਕ, ਫਿਰ ਇਨ ਫਿਊਚਰ ਸਭ ਦੀ ਦੁਆ ਰਹੀ ਤਾਂ ਉਹ ਵੀ ਕਰਾਂਗੇ ਜੀ।
ਠੀਕ ਹੈ। ਅ, ਤਾਂ ਮੇਰੇ ਨਾਲ ਦੂਜਾ ਵੀਰ ਵੀ ਮੌਜੂਦ ਹੈ, ਅ, ਜਿਨ੍ਹਾਂ ਦਾ ਨਾਮ ਹੈਗਾ ਡੋਰਜ, ਬਲੌਗਸ ਬਲੌਗਰ ਵੀ ਨੇ। ਤਾਂ ਬਾਈ ਦੀ ਸਮਾਈਲ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਘੈਂਟ ਹੈ। ਬਾਈ, ਠੀਕ ਹੋ?
ਹਾਂਜੀ ਹਾਂਜੀ ਭਾਈ, ਪੂਰਾ।
ਕਿੱਦਾਂ ਦਾ ਰਿਹਾ ਸਫ਼ਰ?
ਬਹੁਤ ਵਧੀਆ ਰਿਹਾ ਸਰ, ਮਤਲਬ ਪੂਰਾ ਮਜ਼ਾ ਆ ਗਿਆ।
ਹਾਂ
ਅਤੇ ਮਤਲਬ ਜਦ ਸਰ ਨੇ ਮੈਨੂੰ ਦੱਸਿਆ ਸੀ ਤਦ ਹੀ ਮਤਲਬ ਮੈਂ ਬੜਾ ਐਕਸਾਈਟਿਡ ਹੋ ਗਿਆ ਸੀ ਕਿ ਮਤਲਬ ਲੱਦਾਖ ਕਰਨਾ ਅਤੇ ਸਾਈਕਲ 'ਤੇ, ਮਤਲਬ ਬਹੁਤ ਜ਼ਿਆਦਾ ਐਕਸਾਈਟਮੈਂਟ ਸੀਗੀ ਕਿ ਸਫ਼ਰ ਵੀ ਨਾਲੇ ਬਹੁਤ ਲੰਬਾ ਸੀਗਾ, ਤਾਂ ਮਤਲਬ ਮਜ਼ਾ ਆਇਆ ਪੂਰਾ।
ਹਾਂ ਹਾਂ ਹੂੰ ਹੂੰ ਅੱਛਾ, ਕੀ ਕੀ ਦੇਖਿਆ, ਕੀ ਕੀ ਤੁਹਾਨੂੰ ਫੇਸ ਕਰਨਾ ਪਿਆ ਉੱਥੇ ਫਿਰ?
ਸਾਨੂੰ ਉਹੀ ਇਸ਼ੂਜ਼ ਫੇਸ ਕਰਨੇ ਪਏ ਸਾਈਕਲ ਦੇ ਕਿ ਮਤਲਬ ਸਟੈਂਡ ਵਗੈਰਾ ਟੁੱਟੇ ਹੋਏ ਸੀਗੇ, ਮਤਲਬ ਟੁੱਟ ਗਏ ਸੀਗੇ ਅੱਗੇ, ਕਿਉਂਕਿ ਭਾਰ ਵੇਟ ਜ਼ਿਆਦਾ ਹੈਗਾ ਅਤੇ ਇਸ ਉਸ ਚੀਜ਼ ਲਈ ਨਹੀਂ ਬਣੇ ਹੈਗੇ ਸਟੈਂਡ।
ਹੂੰ ਹੂੰ
ਅਤੇ ਬਾਕੀ ਹੋਰ ਵੀ ਕਾਫੀ ਦਿੱਕਤਾਂ ਆਈਆਂ, ਪਰ ਫੇਸ ਕਰ ਲਿਆ ਆਪਾਂ, ਸਰ ਦੇ ਨਾਲ ਸੀਗੇ ਤਾਂ ਬਸ ਸਰ ਦੇ ਆਸ਼ੀਰਵਾਦ ਨਾਲ।
ਹੂੰ ਅੱਛਾ, ਲੋਕ ਤਾਂ ਲੁਧਿਆਣੇ 'ਚ ਹੀ ਨਹੀਂ ਅਪੀਲ ਕਰਦੇ, ਤੁਸੀਂ ਤਾਂ ਜਾ ਕੇ ਲੁਧਿਆਣੇ ਤੋਂ ਬਾਹਰ ਵੀ ਅਪੀਲ ਕਰਾਏ। ਕਿੱਦਾਂ ਦੇ ਲੋਕ ਉੱਥੇ ਮਿਲੇ, ਕੀ ਤੁਹਾਨੂੰ ਕਿਹਾ ਉਹਨਾਂ ਨੇ ਫਿਰ?
ਲੋਕ ਤਾਂ ਮੈਂ ਕਹਾਂ ਮਤਲਬ ਸਪੋਰਟਿਵ ਸੀਗੇ ਸਾਰੇ, ਜਿੰਨੇ ਵੀ ਲੋਕ ਮਿਲੇ ਸਾਰਿਆਂ ਨੇ ਮਤਲਬ ਸਪੋਰਟ ਕੀਤਾ ਜਿੱਧਰ ਵੀ ਆਪਾਂ ਗਏ ਹਾਂ।
ਹਾਂ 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 ਤੇ ਲੁਧਿਆਣੇ ਦੇ ਵਿੱਚ ਤੇ ਬਾਹਰ ਕੀ ਤੁਹਾਨੂੰ ਨਜ਼ਰ ਆਇਆ ਵੀ ਕੀ ਸਾਡੇ ਲੁਧਿਆਣੇ 'ਚ ਬਦਲਾਅ ਹੋਣਾ ਚਾਹੀਦਾ?
ਹਾਂਜੀ। ਸਾਡੇ ਲੁਧਿਆਣੇ 'ਚ ਪੇੜ ਪੌਦੇ, ਜਿਵੇਂ ਕਿ ਪੇੜ ਪੌਦੇ ਵੱਧ ਲਗਾਓ ਹਨ ਅਤੇ ਆਪਣਾ ਉਹੀ ਪੇੜ ਪੌਦਿਆਂ 'ਤੇ ਵਾਤਾਵਰਨ ਦਾ ਧਿਆਨ ਰੱਖਣਾ।
ਹਾਂ, ਘੱਟ ਹੈ ਵਾਤਾਵਰਨ ਦਾ ਧਿਆਨ। ਹੂੰ ਕੀ ਅਪੀਲ ਕਰੋਗੇ ਲੋਕਾਂ ਨੂੰ?
ਹਾਂਜੀ। ਅਤੇ ਇਹੀ ਬਸ ਕਿ ਆਪਣੇ ਪੇੜ ਪੌਦੇ ਵਗੈਰਾ ਲਗਾਓ ਅਤੇ ਜਿੰਨਾ ਹੋ ਸਕੇ।
ਹੂੰ ਕਿੰਨੇ ਲੋਕਾਂ ਨੂੰ ਵੈਸੇ ਅਪੀਲ ਕੀਤੀ ਹੋਣੀ ਤੁਸੀਂ ਰਸਤੇ 'ਚ ਰੁਕ ਰੁਕ?
ਪਰ ਰਸਤੇ 'ਚ ਤਾਂ ਮਤਲਬ ਕਾਫੀ ਲੋਕਾਂ ਨੂੰ ਅਪੀਲ ਕੀਤੀ, ਇੱਦਾਂ ਤਾਂ ਕਹਿ ਨਹੀਂ ਸਕਦੇ ਹੈ ਨਾ।
ਹਾਂ ਹਾਂ, ਮਤਲਬ ਗਿਣਤੀ ਨਹੀਂ ਹੈਗੀ, ਬੜੇ ਲੋਕ ਮਿਲੇ ਹੋਣੇ ਨਾ।
ਹਾਂਜੀ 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 ਹਾਂਜੀ।
ਹਾਂ, ਤੇ ਪੁੱਛਿਆ ਵੀ ਹੋਣਾ ਕਿੱਥੋਂ ਆਏ ਹੋ?
ਹਾਂਜੀ ਹਾਂਜੀ। ਅਤੇ ਜ਼ਿਆਦਾਤਰ ਲੋਕਾਂ ਨੂੰ ਤਾਂ ਇਹੀ ਲੱਗਦਾ ਸੀ ਕਿ ਮੈਂ ਮਤਲਬ ਲੱਦਾਖ ਤੋਂ ਆਇਆ ਪੰਜਾਬ, ਤਾਂ ਲੱਦਾਖ ਤੋਂ ਪੰਜਾਬ ਜਾ ਰਿਹਾ, ਕਿਉਂਕਿ ਸ਼ਕਲ ਉੱਦਾਂ ਦੀ ਹੈ ਨਾ, ਅਤੇ ਕਾਫੀ ਲੋਕ ਮਤਲਬ ਇੱਦਾਂ ਹੀ ਕਹਿੰਦੇ ਸੀ ਕਿ ਇਹ ਪੰਜਾਬ ਤੋਂ ਲੱਦਾਖ, ਮਤਲਬ ਲੱਦਾਖ ਤੋਂ ਪੰਜਾਬ ਜਾ ਰਿਹਾ।
ਅੱਛਾ ਅੱਛਾ। ਹਾਂ ਹਾਂ, ਪੰਜਾਬ ਤੋਂ ਵੀ ਤੁਸੀਂ ਲੁਧਿਆਣੇ ਤੋਂ ਉੱਧਰ ਨਹੀਂ, ਉੱਧਰੋਂ ਇੱਧਰ ਆ ਰਹੇ ਹੋ।
ਹਾਂ, ਉੱਧਰੋਂ ਇੱਧਰ ਆ ਰਿਹਾ।
ਕਿੰਨੇ ਦਿਨ ਦਾ ਸਫ਼ਰ ਸੀਗਾ ਤੁਹਾਡਾ?
ਇਹ ਆਪਣਾ ਅਠਾਈ, ਅੱਜ ਅਠਾਈਵਾਂ ਦਿਨ ਹੈ, ਦੋ ਤਰੀਕ ਨੂੰ ਆਪਾਂ ਨਿਕਲੇ ਸੀਗੇ ਤੇ ਅਠਾਈ ਦਿਨ ਹੋ ਗਏ ਸਾਨੂੰ।
ਸੋ ਇਹਨਾਂ ਦੇ ਮਾਤਾ ਜੀ ਵੀ ਮੇਰੇ ਨਾਲ ਮੌਜੂਦ ਨੇ। ਅ, ਮਾਤਾ ਜੀ, ਕਿਵੇਂ ਦੇਖਦੇ ਹੋ ਕਿ ਅੱਜ ਤੁਹਾਡਾ ਪੁੱਤ ਜਿਹੜਾ ਵੈ ਲੁਧਿਆਣਾ ਤੋਂ ਲੱਦਾਖ ਦਾ ਸਫ਼ਰ ਉਹ ਵੀ ਸਾਈਕਲ ਤੇ ਤੈਅ ਕਰਕੇ ਵਾਪਸ ਘਰ ਪਰਤਿਆ?
ਹਾਂਜੀ, ਵਾਪਸ ਆਇਆ। ਬਹੁਤ ਵੇਟ ਕੀਤੀ ਅਸੀਂ ਵੀ ਕਿ ਕਦੋਂ ਕਦੋਂ ਵਾਪਸ ਆਵੇ। ਇੰਨੀ ਦੂਰ ਗਿਆ, ਜਦ ਤੱਕ ਫੋਨ ਨਹੀਂ ਆਉਂਦਾ ਸੀ ਡੇਲੀ, ਉਦ ਤੱਕ ਫਿਕਰ ਲੱਗਾ ਰਹਿੰਦਾ ਸੀ, ਪਤਾ ਨਹੀਂ ਕਿਵੇਂ ਹੈ ਕਿਵੇਂ ਨਹੀਂ। ਕਿਤੇ ਫੋਨ ਚੱਲਦਾ ਸੀ, ਕਿਤੇ ਨਹੀਂ ਚੱਲਦਾ ਸੀਗਾ।
ਹੂੰ
ਲੇਕਿਨ ਅੱਜ ਆਇਆ, ਬਹੁਤ ਖੁਸ਼ੀ ਹੋ ਰਹੀ ਹੈ। ਇੱਦਾਂ ਲੱਗ ਰਿਹਾ ਕਿ ਪਤਾ ਨਹੀਂ ਕੀ ਮਿਲ ਗਿਆ ਹੈ, ਤਾਂ ਮੇਰਾ ਬੇਟਾ ਵਾਪਸ ਆਇਆ ਇੰਨਾ ਬੜਾ ਸਫ਼ਰ ਕਰਕੇ।
ਹੂੰ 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 ਅੱਛਾ, ਕੀ ਕੀ ਸੋਚ ਕੇ ਭੇਜਿਆ ਸੀ ਜਦੋਂ ਇੱਥੋਂ ਨਿਕਲੇ ਸੀ?
ਅਤੇ
ਕੀ ਸੋਚਿਆ ਸੀ ਵੀ ਮੇਰਾ ਪੁੱਤ ਉੱਥੇ ਜਾ ਕੇ ਕੁਝ ਕਰਕੇ, ਕੀ ਕੁਝ ਉਮੀਦਾਂ ਸੀ ਤੁਹਾਨੂੰ?
ਉਮੀਦਾਂ ਬਹੁਤ ਸੀਗੀਆਂ, ਬਾਕੀ ਇਹਦੀ ਖੁਸ਼ੀ ਹੈ ਜਿਸ ਤਰ੍ਹਾਂ ਇਹ ਚਾਹੁੰਦਾ ਹੈ।
ਹੂੰ
ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਇਹਦਾ ਕੰਮ ਵਧੇ, ਸਭ ਕੁਛ।
ਹੂੰ
ਇਹਦੀ ਖੁਸ਼ੀ ਵਾਸਤੇ ਅਸੀਂ ਵੀ ਸਹਿਣ ਕਰ ਰਹੇ ਹਾਂ, ਨਹੀਂ ਤਾਂ ਇੰਨੀ ਦੂਰ ਬੱਚਾ ਆਪਣਾ ਕੌਣ ਭੇਜਦਾ ਹੈ।
ਹੂੰ ਹੂੰ ਤੀਹ ਦਿਨ ਤੁਸੀਂ ਆਪਣੇ ਬੱਚੇ ਤੋਂ ਵੀ ਅਲੱਗ ਰਹੇ ਆ।
ਹਾਂਜੀ ਹਾਂਜੀ ਲੱਗ ਰਹੇ ਹਾਂ, ਹਾਂਜੀ, ਬਹੁਤ ਵੇਟ ਕੀਤੀ ਹੈ।
ਹੂੰ ਹੂੰ ਕੀ ਕਹੋਗੇ ਹੋਰ ਬੱਚਿਆਂ ਨੂੰ?
ਬਸ ਇਹੀ ਕਹਾਂਗੇ ਕਿ ਵਧੀਆ ਰਹਿਣ, ਆਪਣਾ ਵਧੀਆ ਤਰੱਕੀ ਕਰਨ, ਜੋ ਵੀ ਕਰ ਰਹੇ ਅੱਛਾ ਹੀ ਹੈ।
ਹੂੰ ਹੂੰ ਵਾਤਾਵਰਨ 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 ਦਾ ਧਿਆਨ ਰੱਖਣਾ।
ਆਪਣਾ ਸੋਚ ਸਮਝ ਕੇ ਕਰ ਰਹੇ, ਅਸੀਂ ਤਾਂ ਪੁਰਾਣੇ ਜ਼ਮਾਨੇ ਦੇ। ਹਾਂ, ਹਾਂਜੀ।
ਹਾਂ, ਤਾਂ ਇਹ ਬਾਈ ਜੀ ਉਹਨਾਂ ਨੇ ਬਹੁਤ ਲੰਬਾ ਸਫ਼ਰ ਤੈਅ ਕੀਤਾ ਹੈ, ਲੁਧਿਆਣੇ ਤੋਂ ਲੱਦਾਖ ਤੱਕ ਤੱਕ ਦਾ ਜਿਹੜਾ ਸਫ਼ਰ ਹੈ ਉਹ ਤੈਅ ਕੀਤਾ ਹੈ। ਇਸ ਤਰ੍ਹਾਂ ਦੇ ਹੌਸਲੇ ਬਹੁਤ ਘੱਟ ਨਜ਼ਰ ਆਉਂਦੇ ਨੇ ਲੋਕਾਂ ਦੇ ਵਿੱਚ, ਖਾਸ ਕਰ ਯੂਥ ਦੇ ਵਿੱਚ। ਤਾਂ ਇਹਨਾਂ ਨੇ ਲੁਧਿਆਣੇ ਹੀ ਨਹੀਂ, ਲੁਧਿਆਣੇ ਤੋਂ ਬਾਹਰ ਜਾ ਕੇ ਲੱਦਾਖ ਤੱਕ ਲੋਕਾਂ ਨੂੰ ਅਪੀਲ ਕੀਤੀ ਕਿ ਵਾਤਾਵਰਨ ਨੂੰ ਕਿਵੇਂ ਸਾਫ਼ ਰੱਖਣਾ ਹੈ, ਵਾਤਾਵਰਨ ਨੂੰ ਸਾਫ਼ ਰੱਖਣਾ ਕਿਉਂ ਜ਼ਰੂਰੀ ਹੈ, ਜੋ ਬਹੁਤ ਘਟਦਾ ਜਾ ਰਿਹਾ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹੋ ਜਿਹੇ ਹੌਸਲੇ ਲੋਕਾਂ ਤੱਕ ਵੀ ਪਹੁੰਚਣ ਤੇ ਹੋਰ ਵੀ ਯੂਥ ਜਿਹੜਾ ਇਸ ਵੱਲੋਂ ਅਵੇਅਰ ਹੋਵੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.